ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਚੱਲੇ ਆਂ ਜੀ ਇਹਦੇ ਪਾਪਾ ਦੀ ਸਭ ਤੋਂ ਵੱਡੀ ਸਿਸਟਰ ਦੇ ਘਰੇ, ਉਹਨੂੰ ਬੇਟੇ ਨੂੰ ਮਿਲਾਉਣ ਵਾਸਤੇ ਜੀ। ਤੇ ਸਭ ਤੋਂ ਪਹਿਲਾਂ ਆਪਾਂ ਨੇ ਸ਼ੁਰੂਆਤ ਉਹਨਾਂ ਦੇ ਘਰ ਤੋਂ ਹੀ ਕਰਨੀ ਹੈ ਜੀ, ਕਿਉਂਕਿ ਸਾਡੇ ਘਰ ਦੀ ਸਭ ਤੋਂ ਵੱਡੀ ਬੇਟੀ ਹੈ ਜੀ ਉਹ। ਤੇ ਆਪਾਂ ਉਹਨਾਂ ਨੂੰ ਮਿਲਾਉਣ ਲੈ ਕੇ ਚੱਲੇ ਆਂ ਜੀ ਬੇਟੇ ਨੂੰ। ਤੇ ਲਓ ਜੀ, ਇਹ ਮੇਰਾ ਬੇਟਾ ਹੈ ਜੀ। ਤੇ ਇਹਨੇ ਪੱਗ ਅੱਜ ਗ੍ਰੇ ਕਲਰ ਦੀ ਬੰਨ੍ਹੀ ਹੈ, ਬਹੁਤ ਸੋਹਣੀ ਬੰਨ੍ਹੀ ਹੈ। ਤੇ ਮੇਰੇ ਹਸਬੈਂਡ ਨੇ ਜੀ। ਸਤਿ ਸ਼੍ਰੀ ਅਕਾਲ ਕਰੋ ਸਾਰਿਆਂ ਨੂੰ ਜੀ। ਤੇ ਲਓ ਜੀ, ਹੁਣ ਆਪਾਂ ਚੱਲ ਪਏ ਜੀ। ਰਸਤੇ ਤੋਂ ਹੀ ਥੋੜ੍ਹੀ ਦੂਰ ਹੀ ਰਹਿ ਗਿਆ ਜੀ। ਤੇ ਆਪਾਂ ਸਰਹੰਦ ਵਾਲੀ ਸਾਈਡ ਚੱਲੇ ਆਂ ਜੀ, ਆਪਣਾ ਖਰੜ ਤੋਂ ਵਿੱਚ ਦੀ ਰਸਤਾ ਹੈ ਜੀ ਇਹ। ਤੇ ਉਧਰਲੀ ਸਾਈਡ ਨੂੰ ਚੱਲੇ ਹੋਏ ਆ ਜੀ ਅਸੀਂ। ਇੱਧਰ ਨੂੰ ਇੱਕ ਤਾਂ ਟ੍ਰੈਫਿਕ ਨਹੀਂ ਹੁੰਦਾ ਇੰਨਾ, ਤੇ ਥੋੜ੍ਹਾ ਜਿਹਾ ਨੇੜੇ ਰਸਤਾ ਪੈ ਜਾਂਦਾ ਜੀ ਪਿੰਡਾਂ ਦੇ ਵਿੱਚ ਨੂੰ ਹੋ ਕੇ। ਤੇ ਲਓ ਜੀ, ਆਪਾਂ ਨੇ ਫਰੂਟ ਵਗੈਰਾ ਲੈ ਲਏ ਨੇ ਜੀ ਸਿਸਟਰ ਜੋਗੇ। ਇਹ ਆਪਾਂ ਨੇ ਕੇਲੇ ਲੱਤੇ ਨੇ ਜੀ ਉਹਨਾਂ ਜੋਗੇ, ਇੱਧਰ ਸੇਬ ਲੱਤੇ ਨੇ ਤੇ ਨਾਰੀਅਲ ਪਾਣੀ ਲੱਤਾ ਹੈ ਜੀ, ਕਿਉਂਕਿ ਥੋੜ੍ਹਾ ਜਿਹਾ ਬਿਮਾਰ ਰਹਿੰਦੇ ਨੇ ਜੀ, ਉਹਨਾਂ ਨੂੰ ਸ਼ੂਗਰ ਹੈ ਜੀ, ਤੇ ਉਹਨਾਂ ਲਈ ਥੋੜ੍ਹਾ ਬਹੁਤ ਚਲੋ ਹੁੰਦਾ ਹੈ ਆਪਣੇ ਭੈਣ ਭਰਾ ਦਾ। ਤੇ ਮਠਿਆਈ ਵਗੈਰਾ ਆਪਾਂ ਨੇ ਕੋਈ ਨਹੀਂ ਜੀ ਲੱਤੀ, ਕਿਉਂਕਿ ਸ਼ੂਗਰ ਕਰਕੇ ਉਹਨਾਂ ਨੂੰ ਮਿੱਠਾ ਖਾਣਾ ਬੰਦ ਹੈ ਜੀ, ਫਿਰ ਮਠਿਆਈ ਦੇਖ ਕੇ ਕਈ ਵਾਰੀ ਦਿਲ ਕਰ ਜਾਂਦਾ, ਇਸ ਕਰਕੇ ਅਸੀਂ ਸਾਰੇ ਫਰੂਟ ਲੈ ਲਏ ਜੀ ਉਹਨਾਂ ਜੋਗੇ। ਤੇ ਲਓ ਜੀ, ਇਹ ਆ ਗਿਆ ਇੱਥੇ ਪੈਟਰੋਲ ਪੰਪ, ਪਿੰਡ ਦੇ ਨਾਲ ਹੀ ਹੈ। ਤੇ ਲਓ ਜੀ, ਆਪਾਂ ਪਹੁੰਚ ਗਏ ਜੀ ਸਿਸਟਰ ਇਨ ਲਾਅ ਦੇ ਘਰੇ। ਤੇ ਲਓ, ਉਹ ਮਿਲਦੇ ਆ ਜੀ। ਇਹ ਬਿਮਾਰ ਰਹਿੰਦੇ ਨੇ ਜੀ, ਕਾਫੀ ਬਿਮਾਰ ਨੇ ਜੀ। ਇੱਕ ਤਾਂ ਜਾਇਆ ਨਹੀਂ ਜਾਂਦਾ ਸਾਡੇ ਤੋਂ ਵੀ, ਕਿਉਂਕਿ ਬੱਚਿਆਂ ਨਾਲ ਮੈਂ ਬਿਜੀ ਹੋਈ ਵੀ ਸੀ ਬਹੁਤ ਜ਼ਿਆਦਾ। ਤੇ ਹੁਣ ਆਪਾਂ ਟਾਈਮ ਜ਼ਰੂਰ ਕੱਢਿਆ ਕਰਾਂਗੇ। ਇਹਨਾਂ ਨੂੰ ਸ਼ੂਗਰ ਬਹੁਤ ਹੈ ਜੀ, ਸ਼ੂਗਰ ਕਰਕੇ ਇਹੋ ਜਿਹੀ ਪ੍ਰੋਬਲਮ 'ਚ ਆ ਗਏ ਇਹ। ਤੇ ਲਓ ਜੀ, ਉਹਨਾਂ ਕੋਲੇ 2-3 ਘੰਟੇ ਲਾਉਣ ਤੋਂ ਬਾਅਦ ਫਿਰ ਅਸੀਂ ਆ ਗਏ ਜੀ ਇੱਥੇ ਗੁਰਦੁਆਰਾ ਸਾਹਿਬ। ਇਹ ਹੈਗਾ ਜੀ ਗੁਰਦੁਆਰਾ, ਇਹ ਹੰਸਾਲੀ ਸਾਹਿਬ ਆ ਗਏ ਜੀ। ਤੇ ਉੱਥੋਂ ਅਸੀਂ ਬੱਚੇ ਨੂੰ ਮੱਥਾ ਟਿਕਾਉਣਾ ਸੀਗਾ, ਬੇਟੇ ਦਾ, ਮੈਂ ਕਿਤੇ ਆਉਂਦੇ ਜਾਂਦੇ ਕਿਹਾ ਸੀਗਾ, ਤੇ ਬੇਟੇ ਨੂੰ ਮੱਥਾ ਟਿਕਾਉਣਾ ਸੀਗਾ। ਤੇ ਉੱਥੋਂ ਦਾ ਬਹੁਤ ਸਕੂਨ ਮਿਲਿਆ ਜੀ, ਕਿਉਂਕਿ ਬਾਬਾ ਜੀ ਨੇ ਇਹਨਾਂ ਨੂੰ ਸਰੋਪਾ ਦਿੱਤਾ ਤੇ ਪ੍ਰਸ਼ਾਦ ਦਿੱਤਾ। ਤੇ ਇਹਦੀ ਆਉਣ ਵਾਲੀ ਜਿਹੜੀ ਜਰਨੀ ਹੈ ਜੀ, ਉਹਦੇ ਵਾਸਤੇ ਵੀ ਸੇਫ ਜਰਨੀ ਹੋਵੇ ਜੀ ਬੱਚੇ ਦੀ, ਉਹਦੇ ਲਈ ਅਰਦਾਸ ਕੀਤੀ ਤੇ ਬਹੁਤ ਵਧੀਆ ਲੱਗਿਆ ਜੀ। ਤੇ ਉੱਥੇ ਅਸੀਂ ਫਿਰ 10 ਮਿੰਟ ਮੱਥਾ ਟੇਕ ਕੇ ਬਾਬਾ ਜੀ ਦਾ ਓਟ ਆਸਰਾ ਲੈ ਕੇ ਤੇ ਅਸੀਂ ਫਿਰ ਘਰ ਨੂੰ ਆ ਗਏ ਸੀਗੇ। ਇਹ ਹੰਸਾਲੀ ਸਾਹਿਬ ਵਾਲੇ ਬਾਬਾ ਜੀ ਨੇ, ਸੰਤ ਬਾਬਾ ਅਜੀਤ ਸਿੰਘ ਜੀ, ਬਹੁਤ ਬਹੁਤ ਨਮਸਕਾਰ ਹੈ ਜੀ ਇਹਨਾਂ ਦੇ ਚਰਨਾਂ ਦੇ ਵਿੱਚ, ਇਹਨਾਂ ਦੀਆਂ ਬਦੌਲਤਾਂ ਨੇ ਜੀ ਤੇ ਜੋਤ ਹੈ ਜੀ। ਤੇ ਲਓ ਜੀ, ਅਸੀਂ ਆ ਗਏ ਫਿਰ ਘਰੇ। ਤੇ ਜੇਕਰ ਵੀਡੀਓ ਵਧੀਆ ਲੱਗੀ ਤਾਂ ਅੱਗੇ ਸ਼ੇਅਰ ਕਰ ਦਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਧੰਨਵਾਦ ਜੀ, thank you.